माला के टाइम में फोटो कराने लगे, उसके बाद में पर्स रखी नाले चक लिया। ये पैलेस वाला के पूरे हाथ पैलेस वाला के।
ਇੱਕ ਮੁੰਡਾ ਆਇਆ, ਉਹਨੇ ਇਹ ਸਾਹਮਣੇ ਬੈਠਾ ਸੀ ਸਟੇਜ ਉਹਦੇ ਸਟੇਜ ਦੇ, ਉਹਨੇ ਕੋਟ ਉਤਾਰਿਆ, ਅਹ ਸੋਫੇ ਵੱਲ ਗਿਆ ਤੇ ਕੋਟ ਅਹ ਪਰਸ ਸਿੱਧਾ ਟੰਗਿਆ ਤੇ ਵੀ ਬਾਹਰ ਚਲਾ ਗਿਆ। ਤੇ ਉਹ ਮੈਨੂੰ ਇਦਾਂ ਲੱਗਾ ਕਿ ਸ਼ਾਇਦ ਇਹਨਾਂ ਦਾ ਕੋਈ ਰਿਲੇਟਿਵ ਆ। ਮੈਂ ਕਿਹਾ ਤੁਸੀਂ ਪਰਸ ਕਿਸੇ ਨੂੰ, ਉਹ ਬਾਹਰ ਜਾਂਦਾ ਦੇਖਿਆ ਵੀ ਕਿ ਪਰਸ ਮੇਰੀ ਪਹਿਚਾਣ ਚ ਸੀਗਾ।
ਇੱਕ ਨਿੱਕਾ ਜਿਹਾ ਆਇਆ ਮੁੰਡਾ, ਉਹਨੇ ਕੋਲ ਪੂਰਾ ਮਤਲਬ ਕਿ ਵੇਟਰ ਵਾਲੇ ਕੱਪੜੇ ਪਾਏ ਸੀਗੇ ਪ੍ਰੋਫੈਸ਼ਨਲ ਜੇ, ਤੇ ਉਹਨੇ ਇਦਾਂ ਕੋਟ ਲਾਇਆ ਵਾ ਆਪਣਾ ਤੇ ਸੋਫੇ ਤੇ ਕਿੱਦਾਂ ਫੋਟੋ ਕਰਾਉਣ ਨੂੰ ਮਾੜੇ ਉਧਰ ਹੋਇਆ, ਸੋਫੇ ਤੇ ਪਰਸ ਰੱਖਿਆ ਗਿਆ ਇੰਨੀ ਪਬਲਿਕ ਦੇ ਵਿੱਚ, ਉਹ ਉਹਦੀ ਘੁਮਾਇਆ ਉਹਨੇ ਆਪਣਾ ਅਹ, ਕੋਟ ਤੇ ਪਰਸ ਚੱਕ ਕੇ ਬਾਹਰ ਨਿਕਲ ਗਿਆ ਉਹ।
ਸਾਡੀ ਕੋਈ ਗਲਤੀ ਨਹੀਂ, ਕੋਈ ਵੇਟ ਬਾਹਰੋਂ ਗੈਸਟ ਆਏ ਐਜ਼ ਗੈਸਟ ਬਣ ਕੇ ਆਏ ਨਾਲੇ ਉਹ। ਤੁਸੀਂ ਉਹਨਾਂ ਦੀ C C T V check ਕਰੋ, ਉਹ ਲੱਗ ਨਹੀਂ ਰਿਹਾ ਕਿ ਉਹ ਵੇਟਰ ਆ ਜਾਂ ਕੋਈ ਅਣ ਅਣਪਛਾਤਾ ਬੰਦਾ ਵਾ। ਇੱਦਾਂ ਲੱਗ ਰਿਹਾ ਜਿੱਦਾਂ ਗੈਸਟ ਹੀ ਬੈਠੇ, ਨਾਲੇ ਇੱਕ ਘੰਟਾ ਗੈਸਟ ਦੇ ਬਿਲਕੁਲ ਨਾਲ ਸੋਫੇ 'ਤੇ ਬੈਠੇ ਰਹੇ ਹੋ। ਗੈਸਟ ਕੋਲ ਨਹੀਂ ਮੈਨੇਜ ਕੁਝ ਕੁਝ ਗੈਸ ਕਰ ਹੋਇਆ ਤਾਂ ਆਪਾਂ ਕਿੱਦਾਂ ਗੈਸ ਕਰ ਲਾਂਗੇ।
जब से मैं निकली उसके बाद वेटर मैंने मोरे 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 घूमी जावे, जिदा आपा जो कितना जयमाला, उसके बाद ऐसे फोटो कराने लगे, उसके बाद मोबाइल इतनी पर्स रख के नाले चुक लिया।
ਇੱਥੇ ਸਾਡੇ ਪੈਲਸ ਪੈਂਦਾ ਬਾਈਪਾਸ ਤੇ, ਉੱਥੇ ਕੋਈ ਲੇਡੀ ਦਾ ਮੈਰਿਜ ਸੀ। ਉਹਦੀ ਮਾਤਾ ਜਿਹੜੀ ਆ, ਉਹਦੇ ਪਰਸ 'ਚ ਪੈਸੇ, ਜੁਐਲਰੀ ਵਗੈਰਾ ਸੀ ਉਹਨਾਂ ਦੀ। ਉਹ ਜਿੱਦਾਂ ਸ਼ਗਨ ਪਾਉਣ ਲਈ ਉਹਨੇ ਕੁਰਸੀ ਤੇ ਬੈਗ ਰੱਖਿਆ ਆਪਣਾ ਪਰਸ, ਉਹ ਕੋਈ ਬੱਚਾ ਆਇਆ ਵਿਆਹ 'ਚ ਹੀ, ਵੀਡੀਓ ਅਸੀਂ ਉੱਥੇ ਦੇਖੀ ਆ। ਉਹ ਛੋਟਾ ਜਿਹਾ ਬੱਚਾ ਬਾਰਾਂ ਚੌਦਾਂ ਸਾਲ ਦਾ, ਉਹ ਉਹਦਾ ਉੱਥੋਂ ਪਰਸ ਚੁੱਕ ਕੇ ਲੈ ਜਾਂਦਾ ਹੈ। ਉਹਦੀ ਛਾਣਬੀਣ ਕਰ ਰਹੇ ਹਾਂ ਅਸੀਂ।
दे आए ना तेन पेमेंट करने आपा गए तो मैं साढ़े चार लाख रुपया घरों लेके गए, उसमें तीन गोल्ड थी। तो जिदा आप इधर पर्स खोले ना तो दो बंदे बाहर खड़े, इधर पीछे खड़े देखे, उस वेले से मोगर लग गया। जिदा अब जयमाला के टाइम में फोटो कराने लगे, उसके बाद में पर्स रखी नाले चक लिया। ये पैलेस वाला के पूरे हाथ पैलेस वाला के। चोर बाहर ही आए ना, बिल्कुल पैलेस वाला के काम है।
ਕੀ ਨਾਮ ਹੈ ਜੀ?
मेरा नाम तारा देवी, मैं कुड़ शांति नगर के सलाम समा, सलामाबाद शांति नगर।
ਕਿੱਥੇ ਦੇ ਰਹਿਣ ਵਾਲੇ ਹੋ?
मेरे कुड़ी के मैरिज थी, ए, वो- वो नाम नहीं जानता पैलेस के मैंने ग्रैंड सेलिब्रेशन। ਉੱਥੇ ਮੈਂ ਗਏ ਵੀ ਇੱਥੇ ਕਰੇ ਜਿੱਦਾਂ ਆਪਾਂ ਐਂਟਰੀ ਕੀਤਾ, ਇੱਥੇ ਪੇਮੈਂਟ ਕੀਤਾ, ਆਫਿਸ ਗਏ, ਉਸਕੇ ਪੈਸਾ ਦੇਣੇ ਟਾਈਮ है साढ़े चार लाख रुपया था, मैं डेढ़ लाख रुपया ਉਹਨੂੰ ਪੇਮੈਂਟ ਕੀਤਾ। ਅਸੀਂ ਜਿੱਦਾਂ ਪੇਮੈਂਟ ਕੀਤਾ, ਮੋਰੇ ਦੋ ਬੰਦੇ ਹੋਰ ਖੜੇ ਸੇ, ਮੈਨੇਜਰ ਵੀ ਥੇ, ਉਸਕੇ ਮਾਲਕ ਵੀ ਥੇ, ਆਪਾਂ ਤਿੰਨ ਬੰਦੇ ਹੋਰ ਸੀ, ਜੋ पीछे ਬੰਦੇ ਖੜੇ ਸੇ ਵੇਟਰ। जब से मैं निकली उसके बाद वेटर मैंने मोरे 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 घूमी जावे, ਜਿੱਦਾਂ ਆਪਾਂ ਜੋ ਕੀਤਾ ਜयमाला, उसके बाद ऐसे फोटो कराने लगे, उसके बाद मोबाइल इतनी पर्स रख के नाले चुक लिया।
ਹੋ ਗਏ।
ਕਦੋਂ ਪਤਾ ਲੱਗਾ ਵੀ ਤੁਹਾਨੂੰ ਜਿਹੜਾ ਪਰਸ?
ਜਿਲੇ ਇਹ ਪਤਾ ਲੱਗ ਗਿਆ, ਜਿੱਦਾਂ ਆਪਾਂ ਜਾਏ ਤੇ ਫੋਟੋ ਕਰਾ ਕੇ ਹਟੇ ਤੇ ਦੇਖੇ ਜੇ ਪਰਸ ਨਹੀਂ ਆ, ਤਬ ਇਹ ਕੋਈ ਨੇ ਕਿਸੇ ਨੇ ਦੱਸਿਆ ਜੇ ਮੈਨੂੰ ਉਸ ਸਮੇਂ ਮੇਰੀ ਸਹੇਲੀ ਨੇ ਜੇ ਪਰਸ ਇੱਕ ਮੁੰਡਾ ਲੈ ਕੇ ਚੱਕ ਚੱਕਿਆ, ਤਾਂ ਮੈਂ ਅਸੀਂ ਦੋ ਨੱਠ ਭੱਜ ਕਰਨ ਲੱਗ ਗਿਆ ਕਰਨੇ।
ਹੁਣ ਤੁਸੀਂ ਪੁਲਿਸ ਦੇ ਥਾਣੇ ਆਏ ਹੋ, ਕੀ ਕਹਿਣਾ ਤੁਹਾਡਾ?
वो, वो थाने आए हैं पर रिपोर्ट लिखाने आए हैं, रिपोर्ट दर्ज हुई। द- बयान मैंने बोलने नहीं, सुनवाई ਕੀਤੀ ਜਾਏ।
ਬੁਲਾਈ ਬਿਆਨ ਦੇਣ ਵਾਸਤੇ ਨਾ ਕੱਲ ਬੁਲਾਇਆ।
ਅਸੀਂ ਗਰੀਬ ਆਦਮੀ ਆ, ਆਪਾਂ ਪੜ੍ਹ ਕੇ ਵਿਆਹ ਕੀਤਾ, ਆਪਾਂ ਇੰਨਾ ਮੇਰੇ ਗੋਲਡ, ਤਿੰਨ ਗੋਲਡ ਸੀ, ਸਾਢੇ ਚਾਰ ਲੱਖ ਰੁਪਇਆ ਸੀ, ਪੂਰੇ ਸ਼ਗਨ ਕੇ ਪੈਸੇ थी, ਇਹ ਸਭ ਸੀ। अब ਜਿੱਦਾਂ ਵੀ ਹੈ अपने ਘੱਟ से ਘੱਟ ਚਾਰ ਪੰਜ ਛੇ ਪੰਜ ਚਾਰ ਲੱਖ ਨੁਕ- ਪੰਜ ਛੇ ਲੱਖ नुकसान ਹੋਇਆ ਹੈ ਮੇਰਾ।
ਕਿ- ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਗੋਲਡ ਮਿਲਾ ਕੇ ਪੰਜ ਛੇ ਲੱਖ ਲੁ- ਨੁਕਸਾਨ ਹੋਇਆ ਹੈ।
ਅੱਜ ਕੀ ਨਾਮ ਹੈ ਜੀ?
ਮੇਰਾ ਨਾਮ ਕਿਰਨ ਆ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਅਹ ਸ਼ਾਂਤੀ ਨਗਰ ਦੇ ਰਹਿਣ ਵਾਲੇ ਆ।
ਜੀ, ਕੱਲ ਦੀ ਜੋ ਵਾਰਦਾਤ ਹੋਈ ਹੈ, ਕੀ ਲੱਗਦੇ ਨੇ ਤੁਹਾਡੇ?
ਇਹ ਹਾਂਜੀ, ਕੱਲ ਦੀ ਤੀਹ ਤਰੀਕ ਦੀ ਸਰ ਮੈਰਿਜ ਸੀਗੀ, ਸ- ਮਤਲਬ ਸਾਡੇ ਕੋਲ ਹੀ ਆ ਨੇੜੇ, ਤੇ ਮੈਂ ਉਹਨਾਂ ਦੇ ਨਾਲ ਹੀ ਸੀਗੀ ਵੀ ਉਹਨਾਂ ਦੇ ਸਾਰੇ ਪਰਸ ਜੋ ਪੈਸੇ ਗਹਿਣੇ ਵਗੈਰਾ ਮੈਂ ਹੀ ਪਾਏ ਸੀ। ਤੇ ਚਾਰ ਸਾਢੇ ਚਾਰ ਸਾਢੇ ਕੁ ਚਾਰ ਲੱਖ ਰੁਪਇਆ ਸੀਗਾ ਔਰ ਗੋਲਡ ਸੀਗਾ ਵਿੱਚ। ਜੋ ਘੜੀਆਂ ਸੀ, ਘੜੀ ਦੇ ਇੱਕ ਅਸੀਂ ਮੁੰਡੇ ਨੂੰ ਪਾਤੀ ਸੀ, ਇੱਕ ਦੋ ਘੜੀਆਂ ਵਿੱਚ ਵੀ ਸੀਗੀਆਂ ਤੇ ਬਾਕੀ ਤਿੰਨ ਰਿੰਗਾਂ ਸੀ। ਇੱਕ ਮੁੰਡੇ ਨੇ ਰੀਬਨ ਕਟਾਈ ਦੀ ਦਿੱਤੀ ਸੀ ਕੁੜੀ ਨੂੰ, ਉਹ ਵੀ ਵਿੱਚ ਹੀ ਸੀਗੀ ਤੇ ਸ਼ਗਨ ਵੀ ਸੀਗੇ ਵਿੱਚ। ਤੇ ਡੇਢ ਲੱਖ ਪੇਮੈਂਟ ਕੀਤੀ ਆ, ਬਾਕੀ ਪਰਸ ਦੇ ਵਿੱਚ ਹੀ ਸੀ ਸਾਰਾ।
ਅਹ ਕਿਹਾ ਜਾ ਰਿਹਾ ਕਿ ਜੋ ਲੜਕੇ ਦੇ ਲਈ ਸ਼ਗਨ ਵਗੈਰਾ ਹੀ ਸਾਰਾ ਉਸੇ ਦੇ ਵਿੱਚ?
ਤੇ ਉਹਦੇ ਵਿੱਚ ਹੀ ਸੀਗਾ ਸਾਰਾ ਕੁਝ ਵੀ ਹਜੇ ਕੁਝ ਜਦੋਂ ਲਾਵਾਂ ਫੇਰੇ ਅਸੀਂ ਕੁਝ ਵੀ ਨਹੀਂ ਉਹਨਾਂ ਨੂੰ ਕੀਤਾ ਸੀਗਾ ਤੇ ਸਿਰਫ ਇੱਕ ਡੇਢ ਲੱਖ ਪੇਮੈਂਟ ਕੀਤੀ ਸੀ, ਬਾਕੀ ਤਿੰਨ ਲੱਖ ਤੇ ਬਾਕੀ ਜੋ ਸ਼ਗਨ ਵਗੈਰਾ ਸੀਗੇ ਤੇ ਗੋਲਡ ਸੀਗਾ, ਉਹ ਸਾਰਾ ਉਹਦੇ ਵਿੱਚ ਹੀ ਸੀ। ਜਿੱਦਾਂ ਦੋ ਇੱਕ ਮੁੰਡਾ ਆਇਆ, ਉਹਨੇ ਇਹ ਸਾਹਮਣੇ ਬੈਠਾ ਸੀ ਸਟੇਜ ਉਹਦੇ ਸਟੇਜ ਦੇ, ਉਹਨੇ ਕੋਟ ਉਤਾਰਿਆ, ਅਹ ਸੋਫੇ ਵੱਲ ਗਿਆ ਤੇ ਕੋਟ ਅਹ ਪਰਸ ਸਿੱਧਾ ਟੰਗਿਆ ਤੇ ਵੀ ਬਾਹਰ ਚਲਾ ਗਿਆ। ਤੇ ਉਹ ਮੈਨੂੰ ਇਦਾਂ ਲੱਗਾ ਕਿ ਸ਼ਾਇਦ ਇਹਨਾਂ ਦਾ ਕੋਈ ਰਿਲੇਟਿਵ ਆ। ਮੈਂ ਕਿਹਾ ਤੁਸੀਂ ਪਰਸ ਕਿਸੇ ਨੂੰ, ਉਹ ਬਾਹਰ ਜਾਂਦਾ ਦੇਖਿਆ ਵੀ ਕਿ ਪਰਸ ਮੇਰੀ ਪਹਿਚਾਣ ਚ ਸੀਗਾ, ਤੇ ਮੈਂ ਕਿਹਾ ਉਹ ਪਰਸ ਤੁਸੀਂ ਕਿਸੇ ਨੂੰ ਫੜਾਇਆ? ਕਹਿੰਦੇ ਨਹੀਂ, ਮੈਂ ਤਾਂ ਫੜਾਇਆ ਨਹੀਂ। ਮੈਂ ਕਿਹਾ ਪਰਸ ਬਾਹਰ ਲੈ ਕੇ ਉਹ ਗੇਟ ਤੋਂ ਫਟਾਫਟ ਹੀ ਚਲਾ ਗਿਆ ਵੀ ਖੱਬੇ ਹੱਥ ਨੂੰ ਮੁੜ ਗਿਆ ਬਸ। ਫਿਰ ਕੈਮਰੇ ਚੋਂ ਕਢਾਇਆ, ਕੈਮਰੇ ਧੁੰਦਲੇ ਜਾਂਦੇ ਸੀਗੇ।
ਕੋਈ ਸ਼ੱਕ? ਕਿਉਂਕਿ ਉਹਦੇ ਵਿੱਚ
ਸਾਨੂੰ ਵੇਟਰਾਂ ਵਰਗੇ ਲੱਗਦੇ ਆ, ਸਾਨੂੰ ਵੇ ਲੱਗਦੇ ਸਾਨੂੰ ਮੁੰਡੇ ਉਹਨਾਂ ਦੀ ਬਿਲਕੁਲ ਸਾਰੇ ਡਰੈਸਾਂ ਇੱਕੋ ਜਿਹੀਆਂ ਸੀ, ਉਹਨਾਂ ਨੇ ਵੀ ਉਸ ਤਰ੍ਹਾਂ ਦੇ ਹੀ ਪਾਏ ਸੀ, ਬਲੈਕ ਵਾਈਟ ਔਰ ਬਲੈਕ ਬਰਾਊਨ।
ਮੇਰਾ ਨਾਮ ਰਣਜੀਤ ਸਿੰਘ ਭੋਲੂ ਆ ਨਿਊ ਸ਼ਾਂਤੀ ਨਗਰ ਤੋਂ। ਹਾਂਜੀ।
ਕੀ ਮਾਮਲਾ ਭਾਜੀ ਪੂਰਾ ਜੋ ਕੱਲ ਦੀ ਚੋਰੀ ਦਾ ਜੀ ਮਾਮਲਾ?
ਕੱਲ ਅਸੀਂ ਮਹੱਲੇ ਕੁੜੀ ਵੱਲੋਂ ਗਏ ਸੀ ਵਿਆਹ ਵਿੱਚ, ਮੈਰਿਜ ਸੀ ਕੱਲ ਤੀਹ ਤਰੀਕ ਨੂੰ ਐਤਵਾਰ, ਨਿਊ ਸ਼ਾਂਤੀ ਨਗਰ। ਤੇ ਉੱਥੇ ਮੈਰਿਜ ਦੇ ਵਿੱਚ ਕਿਹੜੇ ਮਦਰ ਸੀ, ਲੇ- ਅਹ ਜਿਹਨੇ ਦੀ ਬੇ- ਬੇਟੀ ਸੀ, ਉਹਨਾਂ ਦੇ ਜਿਹੜੇ ਮਦਰ ਆ, ਤੇ ਉਹਨਾਂ ਦੇ ਐਕਚੁਅਲੀ ਪਰਸ ਕੋਈ ਇੱਕ ਨਿੱਕਾ ਜਿਹਾ ਆਇਆ ਮੁੰਡਾ, ਉਹਨੇ ਕੋਲ ਪੂਰਾ ਮਤਲਬ ਕਿ ਵੇਟਰਾਂ ਵਾਲੇ ਕੱਪੜੇ ਪਾਏ ਸੀਗੇ ਪ੍ਰੋਫੈਸ਼ਨਲ ਜੇ, ਤੇ ਉਹਨੇ ਇਦਾਂ ਕੋਟ ਲਾਇਆ ਵਾ ਆਪਣਾ ਤੇ ਸੋਫੇ ਤੇ ਕਿੱਦਾਂ ਫੋਟੋ ਕਰਾਉਣ ਨੂੰ ਮਾੜੇ ਉਧਰ ਹੋਇਆ, ਸੋਫੇ ਤੇ ਪਰਸ ਰੱਖਿਆ ਹੀ ਇੰਨੀ ਪਬਲਿਕ ਦੇ ਵਿੱਚ, ਉਹ ਉਹਦੀ ਘੁਮਾਇਆ ਉਹਨੇ ਆਪਣਾ ਅਹ, ਕੋਟ ਤੇ ਪਰਸ ਚੱਕ ਕੇ ਬਾਹਰ ਨਿਕਲ ਗਿਆ ਉਹ।
ਤੁਸੀਂ ਕੰਪਲੇਂਟ ਕੀਤੀ ਹੈ, ਪੁਲਿਸ ਮੌਕੇ ਤੇ ਆ ਗਈ ਸੀ?
ਹਮ ਆਪਾਂ ਆਈ ਸੀ ਪੁਲਿਸ, ਕੁਛ ਟਾਈਮ ਆ ਗਈ ਸੀ ਪੁਲਿਸ ਜੀ।
ਤੇ ਹੁਣ ਕੀ ਕਹਿਣਾ ਹੈ ਉਹਨਾਂ ਦਾ?
ਹੁਣ ਐਕਚੁਅਲੀ ਸਾਨੂੰ ਉਹਨਾਂ ਨੇ ਥਾਣੇ ਬੁਲਾਇਆ, ਸਦਰ ਥਾਣੇ HOSHIARPUR। ਅਸੀਂ ਆਏ ਆ ਫੈਮਿਲੀ ਨਾਲ ਤੇ ਕੁਛ ਇਹਨਾਂ ਨੇ ਸਾਨੂੰ ਐਸਐਸਓ ਮਿਲੇ ਆ, ਉਹਨਾਂ ਨੇ ਸਾਨੂੰ ਇਹ ਦਵਾਇਆ ਪ੍ਰਸ਼ਾਸਨ ਕਿ ਕਿ ਜਲਦੀ ਮਤਲਬ ਕਿ ਅਸੀਂ ਕੈਮਰੇ ਕੋਲ ਟ੍ਰੇਸ ਕਰਦੇ ਪਏ ਆ ਕਿ ਜਲਦੀ ਲੱਭ ਲਾਂਗੇ ਉਹਨੂੰ।
ਜੀ, ਕੱਲ ਇੱਕ ਤੁਹਾਡੇ ਪੈਲਸ ਦੇ ਵਿੱਚ ਵਾਰਦਾਤ ਹੋਈ ਹੈ ਕਿ ਬੱਚਾ ਇੱਕ ਛੋਟਾ ਬੈਗ ਚੱਕ ਕੇ ਲੈ ਗਿਆ ਤੇ ਫੈਮਿਲੀ ਦਾ ਕਹਿਣਾ ਹੈ ਕਿ ਕਿਤੇ ਨਾ ਕਿਤੇ ਜੋ ਕਿ ਪੈ- ਪੈਲਸ ਵਾਲੇ ਵਿੱਚ ਹੀ ਮਿਲੇ ਹੋਏ ਨੇ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਕੈਸ਼ ਕਿੰਨਾ ਹੈ ਜਾਂ ਕਿੰਨਾ ਕੁਛ ਵੀ। ਉਹ ਇਲਜ਼ਾਮ ਲਾ ਰਹੇ ਨੇ ਕਿ ਵੇਟਰਾਂ ਦਾ ਹੀ ਕੰਮ ਹੈ।
ਇਹ ਭਾਈ ਦੇਖੋ, ਆਪਾਂ ਤਾਂ ਸਾਰੇ ਵੇਟਰ ਦੀ ਸੀ ਸੀ ਟੀ ਵੀ ਕੈਮਰਾ ਸਭ ਕੁਛ ਚੈੱਕ ਕਰਾਤਾ ਗੈਸਟਾਂ ਨੂੰ ਅਤੇ ਨਾਲ ਹੀ ਆਪਾਂ ਪੁਲਿਸ ਨੂੰ ਵੀ ਕੰਪਲੇਂਟ ਕੀਤੀ ਹੈ। ਅਸੀਂ ਤਾਂ ਆਪ ਖੁਦ ਚਾਹੁੰਦੇ ਹਾਂ ਕਿ ਕਸਟਮਰ ਦਾ ਜੋ ਵੀ ਇਹਦਾ ਹੱਲ ਨਿਕਲਣਾ ਚਾਹੀਦਾ ਇਸ ਚੀਜ਼ ਦਾ, ਕਿਉਂਕਿ ਜੇ ਇਹ ਹੱਲ ਨਹੀਂ ਨਿਕਲਦਾ ਸਾਡੇ ਲਈ ਵੀ ਵਪਾਰ ਕਰਨਾ ਔਖਾ ਹੋ ਜਾਣਾ ਆਉਣ ਵਾਲੇ ਟਾਈਮ ਵਿੱਚ, ਕਿਉਂਕਿ ਕੋਈ ਛੋਟਾ ਜਿਹਾ ਬੱਚਾ, ਦੋ ਦੋ ਬੰਦੇ ਆਏ, ਆਪਾਂ ਪੂਰੀ ਸੀ ਸੀ ਟੀ ਵੀ ਚੈੱਕ ਕਰਾਏ, ਹੁਣ ਵੀ ਆਪਾਂ ਪੂਰਾ ਕੋਆਪਰੇਟ ਕਰ ਰਹੇ ਹਾਂ ਪੁਲਿਸ ਨੂੰ। ਜਿਹੜੇ ਵੀ ਤੁਸੀਂ ਆ ਰਹੇ ਹੋ, ਵੀਡੀਓਗ੍ਰਾਫਰ ਵਾਲੇ ਸਾਰੇ ਆ ਰਹੇ ਆ, ਸਾਰਿਆਂ ਨੂੰ ਆਪਾਂ ਵੀਡੀਓ ਵਗੈਰਾ ਕੱਢ ਕੇ ਦਿਖਾ ਰਹੇ ਹਾਂ। ਅਸੀਂ ਹਰ ਤਰ੍ਹਾਂ ਨਾਲ ਕੋਆਪਰੇਟ ਕਰ ਰਹੇ ਹਾਂ, ਸਾਡੀ ਕੋਈ ਗਲਤੀ ਨਹੀਂ। ਕੋਈ ਵੇਟ ਬਾਹਰੋਂ ਗੈਸਟ ਆਏ, ਐਜ਼ ਗੈਸਟ ਬਣ ਕੇ ਆਏ ਨਾਲੇ ਉਹ। ਤੁਸੀਂ ਵੀ ਉਹਨਾਂ ਦੀ ਸੀ ਸੀ ਟੀ ਵੀ ਚੈੱਕ ਕਰੋ, ਉਹ ਲੱਗ ਨਹੀਂ ਰਿਹਾ ਕਿ ਉਹ ਵੇਟਰ ਆ ਜਾਂ ਕੋਈ ਅਣ ਅਣਪਛਾਤਾ ਬੰਦਾ ਵਾ। ਇੱਦਾਂ ਲੱਗ ਰਿਹਾ ਜਿੱਦਾਂ ਗੈਸਟ ਹੀ ਬੈਠੇ, ਨਾਲੇ ਇੱਕ ਘੰਟਾ ਗੈਸਟ ਦੇ ਬਿਲਕੁਲ ਨਾਲ ਸੋਫੇ 'ਤੇ ਬੈਠੇ ਰਹੇ ਉਹ। ਗੈਸਟ ਕੋਲ ਨਹੀਂ ਮੈਨੇਜ ਕੁਝ ਕੁਝ ਗੈਸ ਕਰ ਹੋਇਆ ਤਾਂ ਆਪਾਂ ਕਿੱਦਾਂ ਗੈਸ ਕਰ ਲਾਂਗੇ।
ਪੈਲਸ ਦੇ ਵਿੱਚੋਂ ਬੈਗ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਤੇ ਇਹਦੇ ਬਾਰੇ ਕਿੱਥੇ ਤੱਕ ਕਾਰਵਾਈ ਮਤਲਬ ਪਹੁੰਚੀ?
ਹਾਂਜੀ, ਇਹ ਸਰ ਕੱਲ੍ਹ ਇੱਕ ਇੰਟੀਮੇਸ਼ਨ ਆਈ ਸੀ ਸਾਨੂੰ, ਇੱਥੇ ਸਾਡੇ ਪੈਲਸ ਪੈਂਦਾ ਬਾਈਪਾਸ ਤੇ, ਉੱਥੇ ਕੋਈ ਲੇਡੀ ਦਾ ਮੈਰਿਜ ਸੀ, ਉਹਦੀ ਮਾਤਾ ਜਿਹੜੀ ਆ ਉਹਦੇ ਪਰਸ 'ਚ ਪੈਸੇ, ਜੁਐਲਰੀ ਵਗੈਰਾ ਸੀ ਉਹਨਾਂ ਦੀ। ਉਹ ਜਿੱਦਾਂ ਸ਼ਗਨ ਪਾਉਣ ਲਈ ਉਹਨੇ ਕੁਰਸੀ ਤੇ ਬੈਗ ਰੱਖਿਆ ਆਪਣਾ ਪਰਸ, ਉਦੋਂ ਕੋਈ ਬੱਚਾ ਆਇਆ ਵਿਆਹ 'ਚ ਹੀ, ਵੀਡੀਓ ਅਸੀਂ ਉੱਥੇ ਦੇਖੀ ਆ, ਉਹ ਛੋਟਾ ਜਿਹਾ ਬੱਚਾ ਬਾਰਾਂ ਚੌਦਾਂ ਸਾਲ ਦਾ, ਉਹ ਉਹਦਾ ਉੱਥੋਂ ਪਰਸ ਚੁੱਕ ਕੇ ਲੈ ਜਾਂਦਾ ਹੈ। ਉਹਦੀ ਛਾਣਬੀਣ ਕਰ ਰਹੇ ਹਾਂ ਅਸੀਂ, ਕੈਮਰੇ ਵਗੈਰਾ ਚੈੱਕ ਕਰ ਰਹੇ ਹਾਂ ਜਿੱਧਰ ਨੂੰ ਬੱਚਾ ਗਿਆ ਆ। ਜਿੱਦਾਂ ਵੀ ਕੋਈ ਇਨਵੈਸਟੀਗੇਸ਼ਨ ਦੌਰਾਨ ਜੋ ਵੀ ਕਾਰਵਾਈ ਸਾਹਮਣੇ ਆਉਂਦੀ ਆ, ਉਹਦੇ ਅਕੋਰਡਿੰਗਲੀ ਕਾਰਵਾਈ ਕੀਤੀ ਜਾਊਗੀ।
ਅਹ ਜੋ ਫੈਮਿਲੀ ਹੈ, ਕਿੱਥੇ ਦੀ ਰਹਿਣ ਵਾਲੀ ਹੈ?
ਇਹ ਫੈਮਿਲੀ ਹੈਗੀ ਜੀ ਨਿਊ ਸ਼ਾਂਤੀ ਨਗਰ ਦੀ, ਇਹ ਸ਼੍ਰੀਮਤੀ ਤਾਰਾ ਰਾਣੀ ਆ, ਵਾਈਫ ਆਫ ਮਨੋਜ ਕੁਮਾਰ। ਇਹਨਾਂ ਦੀ ਬੇਟੀ ਦੀ ਮੈਰਿਜ ਸੀ ਕੱਲ੍ਹ ਤੇ ਹਿਮਾਚਲ ਪ੍ਰਦੇਸ਼ ਤੋਂ ਆਈ ਸੀ ਬਰਾਤ, ਲੜਕੇ ਵਾਲੇ ਉੱਥੋਂ ਦੇ ਸੀ। ਉਹਨਾਂ ਨੂੰ ਬੁਲਾਇਆ ਅਸੀਂ, ਉਹਨਾਂ ਦਾ ਬਿਆਨ ਲਿਖ ਕੇ ਫਰਦਰ ਇਨਵੈਸਟੀਗੇਸ਼ਨ ਜੋ ਵੀ ਤੱਥ ਸਾਹਮਣੇ ਆਉਂਦੇ ਆ, ਉਹਦੇ ਅਕੋਰਡਿੰਗਲੀ ਕਾਰਵਾਈ ਕੀਤੀ ਜਾਊਗੀ।
ਫੈਮਿਲੀ ਨੇ ਲਿਖਾਇਆ ਕਿ ਬੈਗ ਦੇ ਵਿੱਚ ਕਿੰਨਾ ਯਾਨੀ ਕਿ ਕਿੰਨਾ ਕੁ ਨੁਕਸਾਨ ਆਇਆ?
ਫੈਮਿਲੀ ਆਈ ਆ ਹੁਣ ਸਾਡੇ ਕੋਲ ਸਰ, ਕੱਲ੍ਹ ਤੇ ਆਪਣੇ ਰੀਤੀ ਰਿਵਾਜ ਕਰਦੇ ਸੀ, ਆਹ ਸਾਡੇ ਕੋਲ ਆਏ ਪਏ ਆ, ਉਹਨਾਂ ਦਾ ਬਿਆਨ ਲਿਖ ਕੇ ਨਾ ਜੋ ਬਣਦੀ ਕਾਰਵਾਈ ਕਰਦੇ।